ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਫਸਟ ਆਫ ਆਲ ਆਪਾਂ ਇਨਫੋਰਮੇਸ਼ਨ ਦੇ ਦਿੰਦੇ ਤੁਹਾਨੂੰ ਮੰਗੋ ਬਾਰੇ। ਮੰਗੋ ਕਾਫੀ ਠੀਕ ਆ, ਤੇ ਇਸ ਤੋਂ ਨੈਕਸਟ ਜਿਹੜਾ ਵਲੌਗ ਆਊਗਾ, ਉਹ ਆਪਾਂ ਤੁਹਾਨੂੰ ਮੰਗੋ ਬਾਰੇ ਪੂਰਾ ਦੱਸਾਂਗੇ। ਡਾਕਟਰ ਚੈੱਕਅਪ ਕਰਨ ਆਇਆ ਸੀ, ਉਹਨੇ ਉਹਦੇ ਬਾਰੇ, ਮੰਗੋ ਬਾਰੇ ਕੀ ਕਿਹਾ ਤੇ ਉਹਦੀ ਕੰਡੀਸ਼ਨ ਕਿੰਨੀ ਜਿਹੜੀ ਉਹ ਠੀਕ ਆ। ਤੇ ਇੱਥੇ ਜੀ ਅੱਜ ਆਉਣੇ ਸੀ ਕੁਛ ਗੈਸਟ ਮੇਰੇ, ਤੇ ਇਸ ਕਰਕੇ ਮੈਂ ਨਾ ਉਹ ਹਰ ਕੋਈ ਗੈਸਟ ਜਿਹੜਾ ਉਹ ਵਲੌਗ ਵਿੱਚ ਜਿਹੜਾ ਉਹ ਨਹੀਂ ਆਉਣਾ ਚਾਹੁੰਦਾ, ਇਸ ਕਰਕੇ ਜੋ ਘਰ ਵਿੱਚ ਅਵੇਲੇਬਲ ਸੀ ਮੈਂ ਕਿਹਾ ਮੈਂ ਉਹੀ ਬਣਾ ਦਾਂ, ਕਿਉਂਕਿ ਮਨਵੀਰ ਯੂਨੀਵਰਸਿਟੀ ਗਿਆ ਸੀ, ਉੱਦਾਂ ਉਹ ਕੋਈ ਨਾ ਕੋਈ ਚੀਜ਼ ਲਿਆ ਦਿੰਦਾ। ਤੇ ਗੈਸਟ ਇੱਕਦਮ ਆਏ ਸੀਗੇ, ਕੋਈ ਪਲਾਨ ਨਹੀਂ ਸੀ। ਤੇ ਸਭ ਤੋਂ ਪਹਿਲਾਂ ਜੀ ਇਹ ਮੈਂ ਸੌਸ ਤੇ ਸੌਸ ਦੇ ਵਿੱਚ, ਟਮਾਟੋ ਸੌਸ ਦੇ ਵਿੱਚ ਪੀਜ਼ਾ ਸੌਸ ਜਿਹੜੀ ਉਹ ਮਿਕਸ ਕਰ ਲਈ ਆ, ਤੇ ਮੈਂ ਉਹਨਾਂ ਵਾਸਤੇ ਬਣਾਉਂਗੀ ਬ੍ਰੈਡ ਪੀਜ਼ਾ। ਤੇ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਮੈਂ ਸਾਈਡ ਤੇ ਕਰ ਦੂੰਗੀ। ਇਹ ਹੈਗੀ ਆ ਜੀ ਸੌਸ ਤੇ ਪੀਜ਼ਾ ਸੌਸ, ਇਹਨਾਂ ਦੋਨਾਂ ਨੂੰ ਮੈਂ ਮਿਕਸ ਕਰਕੇ ਸਾਈਡ ਤੇ ਕਰ ਲਿਆ। ਤੇ ਇਹ ਜਿਹੜੀ ਆ ਜੀ ਮਿੱਠੀ ਮੱਕੀ, ਸਵੀਟ ਕੋਰਨ, ਤੇ ਇਹ ਮੈਂ ਆਲਰੇਡੀ ਧੋ ਕੇ ਜਿਹੜੀ ਰੱਖੀ ਹੋਈ ਸੀਗੀ। ਤੇ ਪਿਆਜ਼, ਗੰਢੇ ਉਹ ਕੱਟ ਕੇ ਰੱਖੇ ਹੋਏ ਆ। ਤੇ ਹੁਣ ਜਿਹੜੇ ਇਹ ਸੈਂਡਵਿਚ ਵਾਲੀ ਬ੍ਰੈਡ ਆ, ਆਮ ਬ੍ਰੈਡ ਨਾਲੋਂ ਥੋੜ੍ਹੀ ਵੱਡੀ ਆ, ਸੈਂਡਵਿਚ ਵਾਲੀ ਜਿਹੜੀ ਬ੍ਰੈਡ ਹੁੰਦੀ ਆ, ਇਹਦੇ ਮੈਂ ਹੁਣ ਉਹ ਸਾਈਡਾਂ ਵਾਲੇ ਜਿਹੜਾ ਪੋਰਸ਼ਨ ਆ ਉਹ ਲਾਹ ਦੂੰਗੀ, ਕਿਉਂਕਿ ਹਰ ਕੋਈ ਨਹੀਂ ਪਸੰਦ ਕਰਦਾ ਉਹਨੂੰ ਕੀ ਕਹੀਦਾ, ਇਹ ਬਰਾਊਨ ਪਾਰਟ ਜਿਹੜਾ ਹੁੰਦਾ ਬ੍ਰੈਡ ਦਾ, ਇਹਨੂੰ ਮੈਂ ਲਾਹ ਦੂੰਗੀ। ਤੇ ਇੱਕਦਮ ਪ੍ਰਾਹੁਣਿਆਂ ਦੀ ਜੀ ਸਲਾਹ ਬਣੀ, ਤੇ ਮੈਂ ਕਦੀ ਵੀ ਕਿਸੇ ਵੀ ਗੈਸਟ ਤੋਂ ਪੁੱਛੇ ਬਿਨਾਂ ਉਹਨਾਂ ਨੂੰ ਮੈਂ ਵਲੌਗ ਵਿੱਚ ਨਹੀਂ ਲੈਂਦੀ ਹੁੰਦੀ, ਕਿਉਂਕਿ ਹਰ ਇੱਕ ਦੀ ਆਪਣੀ ਪ੍ਰਾਈਵੇਸੀ ਹੁੰਦੀ ਹੈ। ਜੇ ਤਾਂ ਕੋਈ ਵਲੌਗ ਵਿੱਚ ਆਉਣਾ ਚਾਹੁੰਦਾ ਤਾਂ ਆਪਾਂ ਲੈ ਲਈਦਾ, ਜੇ ਕੋਈ ਨਹੀਂ ਆਉਣਾ ਚਾਹੁੰਦਾ ਆਪਾਂ ਨਹੀਂ ਲਈਦਾ। ਤੇ ਜੋ ਉਹਨਾਂ ਲਈ ਚੀਜ਼ ਬਣਾਈ ਆ ਜਾਂ ਖਾਣ ਵਾਸਤੇ, ਤਾਂ ਉਹ ਆਪਾਂ ਤੁਹਾਨੂੰ ਵਲੌਗ ਵਿੱਚ ਦਿਖਾ ਸਕਦੇ ਹਾਂ, ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ, ਤੁਹਾਨੂੰ ਪਤਾ ਹੀ ਆ। ਆਪਾਂ ਉਹਨਾਂ ਦੀ ਵੀ ਪ੍ਰਾਈਵੇਸੀ ਜਿਹੜੀ ਉਹ ਖਰਾਬ ਨਹੀਂ ਕਰਾਂਗੇ ਤੇ ਆਪਣਾ ਵਲੌਗ ਵੀ ਜਿਹੜਾ ਉਹ ਬਣਾ ਲਾਂਗੇ। ਤੇ ਇਹ ਮੈਂ ਜੀ ਜਿੰਨੇ ਚਾਹੀਦੇ ਆ ਉਹਨੂੰ ਕੀ ਕਹੀਦਾ ਬ੍ਰੈਡ, ਬ੍ਰੈਡ ਤਾਂ ਚਾਹੀਦੇ ਕਿ ਤਕਰੀਬਨ ਸਾਰਿਆਂ ਲਈ ਬਣਾਉਂਗੀ, ਪ੍ਰਾਹੁਣੇ ਵੀ ਖਾਊਗੇ, ਮਨੀ ਦਾ ਦਾਦਾ ਵੀ ਖਾਊਗੀ, ਦਾਦੀ ਵੀ ਖਾਊਗੀ, ਮਨੀ ਵੀ, ਮੈਂ ਵੀ, ਸਾਰਿਆਂ ਵਾਸਤੇ ਉਹਨੂੰ ਕੀ ਕਹੀਦਾ ਤਕਰੀਬਨ ਬਣ ਜਾਣੇ ਆ। ਤੇ ਇੱਥੇ ਮੈਂ ਇਹ ਸਾਰਾ ਸਮਾਨ ਰੱਖ ਲਿਆ ਸੀ, ਬ੍ਰੈਡ ਮੈਂ ਉਹ ਕਰਾਉਣਾ, ਮੈਨੂੰ ਚੀਜ਼ ਦਾ ਚੇਤਾ ਭੁੱਲ ਗਿਆ ਸੀ। ਚੀਜ਼ ਫਰੀਜ਼ਰ 'ਚ ਰੱਖੀ ਕਰਕੇ ਜੰਮੀ ਹੋਈ ਸੀ, ਉਹਨੂੰ ਮੈਂ ਬਾਹਰ ਰੱਖ ਕੇ ਆਈ ਹੋਈ ਸੀ ਉਹ ਪੈਕਟ ਉੱਦਾਂ ਹੀ ਧੁੱਪ ਦੇ ਵਿੱਚ। ਮੈਂ ਕਿਹਾ ਥੋੜ੍ਹਾ ਮੈਲਟ ਹੋ ਜਾਵੇ ਤੇ ਫਿਰ ਉਹਨੂੰ ਕੀ ਕਹੀਦਾ ਅੰਦਰ ਖੋਲ੍ਹ ਕੇ ਤੇ ਉਹ ਬਾਊਲ ਵਿੱਚ ਜਿਹੜਾ ਉਹਨੂੰ ਪਾਉਂਦੀ ਆ ਚੀਜ਼ ਨੂੰ। ਤੇ ਇਹ ਜੀ ਉਹਨੂੰ ਕੀ ਕਹੀਦਾ ਮੈਂ ਸਾਰੇ ਬ੍ਰੈਡ ਜਿਹੜੇ ਕੱਟ ਲਏ ਆ, ਤੇ ਇਹ ਵੇਸਟੇਜ ਜਿਹੜੀ ਆਪਾਂ ਪਾ ਦਾਂਗੇ ਇਸ ਡੂੰਘੇ ਦੇ ਵਿੱਚ। ਤੇ ਬਾਕੀ ਮੈਂ ਹੁਣ ਬਾਹਰੋਂ ਉਹਨੂੰ ਕੀ ਕਹੀਦਾ ਜਿਹੜੀ ਚੀਜ਼ ਆ ਉਹ ਲੈ ਕੇ ਆਊਂਗੀ। ਬਹੁਤ ਟੇਸਟੀ ਬਣਦੇ ਇਹ ਵਾਲਾ ਬ੍ਰੈਡ ਪੀਜ਼ਾ, ਬਹੁਤ ਟੇਸਟੀ ਬਣਦਾ ਤੇ ਹਲਕਾ ਫੁਲਕਾ ਬਣਦਾ, ਕੁਛ ਇੱਦਾਂ ਦਾ ਵੀ ਨਹੀਂ ਵੀ ਉਹ ਬਹੁਤ ਹੈਵੀ ਹੋ ਜਾਂਦਾ, ਨਹੀਂ, ਬਹੁਤ ਹੀ ਹਲਕਾ ਫੁਲਕਾ ਬਣ ਜਾਂਦਾ। ਤੇ ਇਹ ਜੀ ਉਹਨੂੰ ਕੀ ਕਹੀਦਾ ਚੀਜ਼, ਚੀਜ਼ ਹਜੇ ਵੀ ਮੈਲਟ ਨਹੀਂ ਸੀ ਹੋਈ, ਇਹਨੂੰ ਮੈਂ ਥੋੜ੍ਹੀ ਥੋੜ੍ਹੀ ਹੁਣ ਉਹਨੂੰ ਕੀ ਕਹੀਦਾ ਉਹ ਤੋੜ ਲੂੰਗੀ ਉਹਦੇ ਨਾਲ, ਨਾਈਫ ਦੇ ਨਾਲ, ਅਤੇ ਫਿਰ ਉਹਨੂੰ ਕੀ ਕਹੀਦਾ ਹੋ ਜੂਗੀ ਥੋੜ੍ਹੀ ਬਹੁਤੀ ਸਹੀ। ਬਾਕੀ ਜਿਹੜੀ ਪੀਜ਼ਾ ਮਸ਼ੀਨ ਆ ਉਹਦੇ ਵਿੱਚ ਤਾਂ ਉਹ ਫਿਰ ਮੈਲਟ ਹੋ ਹੀ ਜਾਏਗਾ। ਅਤੇ ਮੰਗੋ ਦੀ ਬਹੁਤ ਟੈਨਸ਼ਨ ਸੀ ਮੈਨੂੰ, ਅਤੇ ਇੱਕ ਦੋ ਦਿਨ ਮੇਰਾ ਵਲੋਗ ਵੀ ਬਸ ਬਣਾਉਂਦੀ ਰਹੀ। ਅੱਜ ਮੈਂ ਖੁਸ਼ ਹਾਂ ਕਿ ਮੇਰੀ ਮੰਗੋ ਜਿਹੜੀ ਉਹ ਸਹੀ ਆ। ਪ੍ਰੋਪਰਲੀ ਚੈੱਕਅਪ ਜਿਹੜਾ ਆਪਾਂ ਉਹ ਡਾਕਟਰ ਕੋਲ ਕਰਾ ਲਿਆ ਸੀ। ਅਤੇ ਇੱਧਰ ਮੈਂ ਬਾਹਰ ਦੇਖਣ ਆ ਗਈ ਸੀ, ਗੈਸਟ ਤਾਂ ਨਹੀਂ ਆ ਗਏ, ਬਟ ਮਨੀ ਦਾ ਬਾਬਾ ਇੱਥੇ ਹੀ ਲੰਮੇ ਪਏ ਹੋਏ ਆ। ਜਦੋਂ ਕੋਈ ਆਇਆ ਤਾਂ ਪਤਾ ਲੱਗ ਹੀ ਜਾਣਾ। ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਸ਼ੁਰੂ ਕਰ ਲਿਆ ਸੀਗਾ, ਕਿਉਂਕਿ ਉਹ ਵੀ ਕਹਿੰਦੇ ਸੀ ਸਾਨੂੰ ਭੁੱਖ ਲੱਗੀ ਆ, ਅਤੇ ਮੈਂ ਕਿਹਾ ਚਲ ਕੋਈ ਨਾ, ਮੈਂ ਆਉਂਦਿਆਂ ਤੱਕ ਤਿਆਰੀ ਕਰਦੀ ਹਾਂ, ਕਿਉਂਕਿ ਮੈਂ ਪਜ਼ਲ ਬਹੁਤ ਹੋ ਜਾਂਦੀ ਹਾਂ। ਜਦੋਂ ਵੀ ਇੱਦਾਂ ਕੋਈ ਮੈਨੂੰ ਕੰਮ ਅਚਾਨਚੱਕ ਪਵੇ ਨਾ, ਮੈਂ ਪਜ਼ਲ ਬਹੁਤ ਹੋ ਜਾਂਦੀ ਹਾਂ, ਅਤੇ ਇਸ ਕਰਕੇ ਮੈਂ ਤਕਰੀਬਨ ਸੋਚਦੀ ਹੁੰਦੀ ਵੀ ਮੈਂ ਤਿਆਰੀ ਜਿਹੜੀ ਉਹ ਪਹਿਲਾਂ ਹੀ ਕਰ ਲਾਂ। ਅਤੇ ਇੱਥੇ ਉਹਨੂੰ ਕੀ ਕਹੀਦਾ, ਮੈਂ ਹੁਣ ਬ੍ਰੈਡ ਜਿਹੜੇ ਉਹ ਬਣਾਉਣੇ ਸ਼ੁਰੂ ਕਰ ਦੂੰਗੀ। ਪਹਿਲਾਂ ਮੈਂ ਵੈਸੇ ਬਣਾ ਕੇ ਦੇਖੂੰਗੀ, ਮਨੀ ਦੀ ਦਾਦੀ ਨੂੰ ਦਊਂਗੀ ਖਾਣ ਨੂੰ ਵੀ ਕਿੱਦਾਂ ਦੇ ਬਣੇ ਆ, ਅਤੇ ਇੱਕ ਮੈਂ ਆਪ ਖਾਊਂਗੀ, ਕਿਉਂਕਿ ਅਸੀਂ ਤਿੰਨੇ ਹੀ ਘਰੇ ਆ, ਮਨੀ ਦੀ ਦਾਦੀ, ਬਾਬਾ ਅਤੇ ਮੈਂ। ਅਤੇ ਮਨੀ ਯੂਨੀਵਰਸਿਟੀ ਗਿਆ ਹੋਇਆ ਅਤੇ ਪ੍ਰਾਹੁਣੇ ਆਉਣੇ ਆ ਹਜੇ, ਅਤੇ ਅਸੀਂ ਨੂੰਹ ਸੱਸ ਟੇਸਟ ਜਿਹੜਾ ਉਹ ਕਰ ਲਾਂਗੀਆਂ। ਅਤੇ ਇੱਥੇ ਜੀ ਮੈਂ ਲਾ ਦਿੱਤੀ ਆ ਇਹ ਵਾਲੀ ਸੌਸ। ਅਤੇ ਜਿੰਨਾ ਹੋ ਸਕੇ ਮੈਂ ਵੀ ਉੱਦਾਂ ਘਰ ਦੀ ਚੀਜ਼ ਖਾਂਦੀ ਹਾਂ, ਬਾਹਰ ਦੀ ਕੋਈ ਵੀ ਇੱਦਾਂ ਦੀ ਚੀਜ਼ ਮੈਂ ਨਹੀਂ ਖਾਂਦੀ। ਵੈਸੇ ਵੀ ਬਰਸਾਤ ਬਹੁਤ ਹੋਈ ਆ ਤਾਂ ਅਵਾਇਡ ਹੀ ਕਰਨਾ ਚਾਹੀਦਾ ਬਾਹਰ ਦਾ। ਇਹ ਮਨਵੀਰ ਹੁਣ ਥੋੜ੍ਹੇ ਦਿਨ ਹੋ ਗਏ ਕੁਛ ਇਹ ਬੱਚਿਆਂ ਨਾਲ ਜ਼ਿਆਦਾ ਹੀ ਬਾਹਰ ਦਾ ਜਿਹੜਾ ਉਹ ਖਾ ਲੈਂਦਾ, ਅਤੇ ਇਹਨੂੰ ਵੀ ਮੈਂ ਡਾਂਟਦੀ ਸੀ, ਮੈਂ ਕਿਹਾ ਮਨੀ ਬਾਹਰ ਦੀ ਕੋਈ ਚੀਜ਼ ਜਿਹੜੀ ਉਹ ਨਾ ਖਾਇਆ ਕਰ, ਜਿਹੜਾ ਮੌਸਮ ਵੀ ਆ ਅਤੇ ਇੱਕ ਜਿਹੜਾ ਵੈਸੇ ਵੀ ਬਿਮਾਰੀਆਂ ਜਿਹੀਆਂ ਫੈਲਣ ਡਈਆਂ, ਅਤੇ ਇਹਦੇ ਤੋਂ ਚੰਗਾ ਤੂੰ ਘਰ ਹੀ ਜਿਹੜੀ ਚੀਜ਼ ਖਾਣੀ ਉਹ ਦੱਸ ਦਿਆ ਕਰ, ਅਤੇ ਟਾਈਮ ਕੱਢ ਕੇ ਜਿਹੜਾ ਬੰਦਾ ਉਹਨੂੰ ਕੀ ਕਹੀਦਾ ਬਣਾ ਲੈਂਦਾ। ਅਤੇ ਇਹ ਜੀ ਮੈਂ ਅਨੀਅਨਸ ਰੱਖ ਦਿੱਤੇ ਸੀਗੇ, ਗੰਢੇ, ਅਤੇ ਉੱਪਰ ਮੈਂ ਹੁਣ ਇਹਨਾਂ ਦੇ ਵਿੱਚ ਪਾ ਦੂੰਗੀ ਚੀਜ਼ ਅਤੇ ਫਿਰ ਸਵੀਟ ਕੋਰਨ, ਅਤੇ ਫਿਰ ਉੱਤੇ ਆਪਣੇ ਕੋਲ ਉਹ ਪਾਊਚ ਜਿਹੇ ਪਏ ਹੁੰਦੇ ਆ ਔਰਗੈਨੋ ਦੇ, ਚਿੱਲੀ ਫਲੇਕਸ ਨਹੀਂ ਮੈਂ ਪਾਈਆਂ, ਅਤੇ ਚਿੱਲੀ ਫਲੇਕਸ ਹੈ ਵੀ ਨਹੀਂ ਸੀ ਅਤੇ ਮੈਂ ਪਾਈਆਂ ਵੀ ਨਹੀਂ ਸੀ। ਮੈਂ ਨਾਲ ਹੈ ਨਾ ਬਰੀਕ ਬਰੀਕ ਕੱਟ ਕੇ, ਉਹ ਬਾਅਦ ਵਿੱਚ ਮੈਂ ਬਰੀਕ ਬਰੀਕ ਕੱਟ ਕੇ ਨਾ ਹਰੀ ਮਿਰਚ, ਉਹ ਮੈਂ ਇਹ ਜਿਹੜੀ ਸੌਸ ਬਣਾਈ ਆ ਇਹਦੇ ਵਿੱਚ ਹੀ ਪਾ ਦਿੱਤੀ ਸੀਗੀ, ਕਿਉਂਕਿ ਉਹ ਕਰਾਰਾ ਖਾਂਦੀਆਂ ਜਿਹੜੀਆਂ ਆਉਣੀਆਂ ਸਾਡੀਆਂ ਗੈਸਟ, ਅਤੇ ਮੈਂ ਇਸ ਕਰਕੇ ਉਹ ਬਰੀਕ ਬਰੀਕ ਕੱਟ ਕੇ ਮਿਰਚਾਂ ਉਹਨਾਂ ਵਾਲੀ ਜਿਹੜੀ ਸੌਸ 'ਚ ਉਹ ਪਾ ਦਿੱਤੀਆਂ ਸੀ, ਕਿਉਂਕਿ ਇਹ ਮੈਂ ਟੇਸਟ ਕਰੂੰਗੀ। ਮੈਂ ਨੋਰਮਲ ਹੀ ਖਾਂਦੀ ਹੁੰਦੀ ਹਾਂ, ਜ਼ਿਆਦਾ ਸਪਾਈਸੀ ਜਿਹੜਾ ਉਹ ਮੈਂ ਨਹੀਂ ਖਾਂਦੀ। ਅਤੇ ਲਓ ਜੀ, ਇੱਥੇ ਆਪਾਂ ਪੀਜ਼ਾ ਮਸ਼ੀਨ ਕੀਤੀ ਹੋਈ ਆ ਰੈਡੀ, ਅਤੇ ਇਹਦੇ ਵਿੱਚ ਆਪਾਂ ਰੱਖ ਦਿੰਦੇ ਹਾਂ ਹੁਣ ਇਹ ਵਾਲੇ ਬ੍ਰੈਡ ਤਿਆਰ ਕੀਤੇ ਹੋਏ, ਅਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਕਿੰਨੇ ਟੇਸਟੀ ਬਣਦੇ ਆ ਇਹ ਵਾਲੇ ਬ੍ਰੈਡ। ਟੇਸਟੀ ਵੀ ਬਹੁਤ ਬਣਦੇ ਆ ਤੇ ਕਰੰਚੀ ਵੀ ਬਣਦੇ ਆ, ਮਤਲਬ ਕਿ ਮਾੜੇ ਨਹੀਂ ਲੱਗਦੇ, ਬਹੁਤ ਟੇਸਟੀ ਲੱਗਦੇ ਆ। ਤੇ ਲਓ ਜੀ, ਇਹਦਾ ਉੱਪਰ ਇੱਕ ਸਵਿੱਚ ਆ, ਉਹ ਘੁਮਾ ਦੇਈਦਾ ਵਾ ਤੇ ਉਹ ਚੱਲਦਾ ਰਹਿੰਦਾ, ਫਿਰ ਉਹਦੇ ਹਿਸਾਬ ਨਾਲ ਬਣ ਜਾਂਦਾ। ਇੱਥੇ ਮੈਨੂੰ ਮਾੜਾ ਜਿਹਾ ਸ਼ਾਰਟ ਲੱਗਾ ਸੀ, ਪਤਾ ਨਹੀਂ ਸਾਡੀ ਸਾਰੀ ਵਾਇਰਿੰਗ ਦੇ ਵਿੱਚ ਨਾ ਅਰਥ ਆਉਂਦਾ, ਸ਼ਾਰਟ ਜਿਹਾ ਆਉਂਦਾ ਵਾ ਤੇ ਉਹ ਚੈੱਕ ਕਰਾਉਣਾ ਪੈਣਾ ਉਹ। ਉੱਦਣ ਵੀ ਉਹ ਮਸ਼ੀਨ ਦੀ ਨਹੀਂ ਸੀ ਕੋਈ ਪ੍ਰੋਬਲਮ, ਮੋਟਰ ਦੇ ਵਿੱਚੋਂ ਚੈੱਕ ਕਰਾਈ, ਸਹੀ ਸੀਗੀ, ਸਾਡੀ ਵਾਇਰਿੰਗ ਵਿੱਚ ਹੀ ਪ੍ਰੋਬਲਮ ਆ। ਹੁਣ ਕਿਸੇ ਇਲੈਕਟ੍ਰੀਸ਼ੀਅਨ ਨੂੰ ਸੱਦ ਕੇ ਜਿਹੜੀ ਉਹ ਸਹੀ ਕਰਵਾਵਾਂਗੇ। ਤਾਂ ਲਓ ਜੀ, ਇਹ ਆਪਣੇ ਬ੍ਰੈਡ ਪੀਜ਼ਾ ਹੋ ਗਏ ਆ ਤਿਆਰ ਤੇ ਤੁਹਾਨੂੰ ਵੀ ਦਿਖਾਉਂਦੇ ਆ ਤੇ ਫਿਰ ਟੇਸਟ ਕਰਕੇ ਦਿਖਾਉਂਦੇ ਕਿੱਦਾਂ ਦੇ ਬਣੇ। ਦੇਖਿਓ, ਬਹੁਤ ਟੇਸਟੀ ਬਣਦੇ ਉਹ ਤੇ ਇੱਕ ਹਲਕੇ ਫੁਲਕੇ ਵੀ ਹੁੰਦੇ ਆ ਨਾਸ਼ਤੇ ਦੇ ਤੌਰ ਤੇ। ਥੋੜ੍ਹੇ ਠੰਡੇ ਹੋ ਜਾਣ, ਮੈਂ ਕਿਹਾ ਫਿਰ ਮੈਂ ਟੇਸਟ ਕਰਦੀ ਹਾਂ, ਹਜੇ ਬਹੁਤ ਗਰਮ ਸੀਗੇ। ਜਦ ਤੱਕ ਮੈਂ ਹੋਰ ਤਿਆਰ ਕਰਕੇ ਵਿੱਚ ਰੱਖ ਦਿੰਦੀ ਹਾਂ। ਇੱਥੇ ਮੈਂ ਮਿਰਚਾਂ ਕੱਟ ਕੇ ਵਿੱਚ ਪਾ ਲਈਆਂ ਸੀਗੀਆਂ, ਉਹ ਤਾਂ ਉੱਪਰ ਦਿਖਦੀਆਂ ਹੋਣੀਆਂ ਤੁਹਾਨੂੰ, ਆਹ ਵਾਲੀਆਂ ਵਿੱਚੋਂ ਆਉਂਦੀਆਂ ਗ੍ਰੀਨ ਗ੍ਰੀਨ। ਮੈਂ ਗ੍ਰੀਨ ਚਿੱਲੀਜ਼ ਜਿਹੜੀਆਂ ਉਹ ਬਰੀਕ ਬਰੀਕ ਕੱਟ ਕੇ ਵਿੱਚ ਪਾ ਲਈਆਂ ਸੀ ਤਾਂ ਜੋ ਇਹ ਕਰਾਰੇ ਹੋ ਜਾਣ, ਕਿਉਂਕਿ ਚਿੱਲੀ ਫਲਿਕਸ ਹੈ ਨਹੀਂ ਸੀ ਆਪਣੇ ਕੋਲ। ਇਹਦੇ ਵਿੱਚ ਤੁਸੀਂ ਕੁਛ ਵੀ ਪਾ ਸਕਦੇ ਪੀਜ਼ੇ ਵਾਂਗੂ, ਸ਼ਿਮਲਾ ਮਿਰਚ, ਕੈਪਸੀਕਮ ਇਹਨੂੰ ਵੀ ਪਾ ਸਕਦੇ ਆ ਤੁਸੀਂ, ਚਿੱਲੀ ਫਲਿਕਸ ਵੀ ਪਾ ਸਕਦੇ ਆ, ਆਪਣੇ ਓਲਿਵਸ ਵੀ ਪਾ ਸਕਦੇ ਆ, ਜੋ ਹੁੰਦਾ ਹੀ ਆ ਪੀਜ਼ੇ ਦੇ ਵਿੱਚ ਉਹ ਸਭ ਕੁਛ ਇੱਥੇ ਪਾ ਸਕਦੇ ਆ। ਓਲਿਵਸ ਹੋ ਗਏ, ਕੈਪਸੀਕਮ ਹੋ ਗਈ ਤੇ ਹੋਰ ਵੀ ਜੋ ਤੁਹਾਨੂੰ ਵੈਜੀਟੇਬਲ ਕੋਈ ਪਸੰਦ ਆ ਉਹ ਤੁਸੀਂ ਪਾ ਲਓ। ਟਮਾਟਰ ਵੀ ਪਾ ਸਕਦੇ ਆ, ਟਮਾਟੋਜ਼ ਵੀ, ਤੇ ਆਪਣੀ ਆਪਣੀ ਪਸੰਦ ਆ। ਬਟ ਮੇਰੇ ਕੋਲ ਜੋ ਅਵੇਲੇਬਲ ਸੀ ਤੇ ਉਹਨਾਂ ਚੀਜ਼ਾਂ ਦੇ ਨਾਲ ਹੀ ਮੈਂ ਬ੍ਰੈਡ ਪੀਜ਼ਾ ਜਿਹੜਾ ਉਹ ਬਣਾ ਲਿਆ। ਤੇ ਇਹ ਆਪਾਂ ਹੋਰ ਤਿਆਰ ਕਰ ਲਾਂਗੇ, ਤਿਆਰ ਕਰਕੇ ਤੇ ਮਸ਼ੀਨ ਦੇ ਵਿੱਚ ਜਿਹੜਾ ਉਹ ਰੱਖ ਦਾਂਗੇ ਤੇ ਫਿਰ ਬਾਅਦ ਵਿੱਚ ਉਹਨੂੰ ਕੀ ਕਹੀਦਾ ਉਹ ਟੇਸਟ ਮੈਂ ਕਰੂੰਗੀ ਤੇ ਬਾਅਦ 'ਚ ਹੋਰ ਬਣਾ ਲੂੰਗੀ। ਜਦੋਂ ਮੈਂ ਇਹ ਵਾਲੇ ਬਣਾਉਣ ਲੱਗੀ ਸੀ, ਇੱਥੋਂ ਤੱਕ ਫੋਨ ਉਹਨਾਂ ਦਾ ਆ ਗਿਆ ਸੀਗਾ, ਮਨੀ ਦੇ ਬਾਬੇ ਵਾਲੇ ਫੋਨ 'ਤੇ, ਪਈ ਅਸੀਂ ਆ ਗਈਆਂ ਵਾਂ। ਤੇ ਉਹਨਾਂ ਮੈਨੂੰ ਝੂਠ ਹੀ ਬੋਲ ਦਿੱਤਾ, ਪਿੱਛੇ ਸੀਗੀਆਂ ਤੇ ਮੈਨੂੰ ਕਹਿੰਦੀਆਂ ਤੁਹਾਡਾ ਬੂਹਾ ਨਹੀਂ ਖੁੱਲ੍ਹਾ, ਤੁਹਾਡਾ ਕੁੰਡਾ ਲੱਗਾ ਹੋਇਆ। ਤੇ ਮੈਂ ਭੱਜ ਕੇ ਗਈ ਤੇ ਮੈਨੂੰ ਉਹ ਝੂਠ ਹੀ ਬੋਲਣ ਡਈਆਂ ਸੀ ਦੋਨੇ ਮੈਡਮਸ। ਤੇ ਇੱਥੇ ਜੀ ਮੈਂ ਇਹ ਵਿੱਚ ਰੱਖ ਦਿੰਦੀ ਹਾਂ। ਤੇ ਇਹ ਵੀ ਜਿਹੜਾ ਸੂਟ ਜੀ ਮੈਂ ਵੀਅਰ ਕੀਤਾ ਹੋਇਆ, ਕਿਉਂਕਿ ਕਈ ਲੇਡੀਜ਼ ਵੀ ਮੇਰੇ ਵਲੋਗਸ ਦੇਖਦੀਆਂ ਵਾ, ਜਿਨ੍ਹਾਂ ਨੂੰ ਪਤਾ ਮੈਂ ਸਟਿਚਿੰਗ ਕਰ ਲੈਂਦੀ, ਇਹ ਵੀ ਸੂਟ ਮੈਂ ਜੀ ਆਪ ਹੀ ਸਟਿਚ ਕੀਤਾ ਹੋਇਆ। ਤੇ ਮੈਨੂੰ ਚੰਗੇ ਲੱਗਦੇ ਆ ਸੂਟ ਜਿਹੜੇ ਉਹ ਆਪਣੇ ਆਪ ਹੀ ਸਟਿਚ ਕਰਨੇ, ਜਿਹੜੇ ਘਰ ਘੁਰ ਪਾਉਣ ਵਾਲੇ ਹੁੰਦੇ, ਫੁੱਲ ਬਾਜ਼ੂ ਦੇ ਸੋਹਣੇ ਸਟਿਚ ਹੋ ਜਾਂਦੇ ਆ। ਤੇ ਇਹ ਲੈਸ ਵਗੈਰਾ ਲਾ ਕੇ ਮੈਂ ਆਪ ਹੀ ਸਟਿਚ ਕੀਤਾ ਸੀ ਇਹ ਸੂਟ। ਤੇ ਇਹ ਜੀ ਉਹ ਬ੍ਰੈਡ ਪੀਜ਼ਾ ਮੈਂ ਖਾ ਕੇ ਦੇਖਦੀ ਹਾਂ। ਮੈਂ ਘਰੇ ਬਣੀ ਇੱਦਾਂ ਦੀ ਚੀਜ਼ ਖਾ ਲੈਂਦੀ ਹਾਂ, ਬਾਹਰੋਂ ਜਿਹੜੀ ਖਾਵਾਂ ਮੈਂ ਉਹ ਬਹੁਤ ਘੱਟ ਖਾਂਦੀ ਹਾਂ, ਬਟ ਘਰੇ ਜਿਹੜੀ ਖੁਦ ਬਣਾਈ ਹੁੰਦੀਆਂ ਚੀਜ਼ਾਂ ਉਹ ਮੈਂ ਖਾ ਲੈਂਦੀ ਹਾਂ। ਤੇ ਬਹੁਤ ਹੀ ਟੇਸਟੀ ਬਣੇ ਸੀਗੇ ਤੇ ਮੈਂ ਕਿਹਾ ਸ਼ੁਕਰੀਆ ਸਵਾਦ ਬਣੇ, ਗੈਸਟ ਨੂੰ ਜਿਹੜੇ ਉਹ ਪਸੰਦ ਆ ਜੂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।